ਇੱਕ ਨਾ ਬਈ, ਤੁਸੀਂ ਨਾ ਜਿਹੜੀ ਪਰਸੋਂ ਕਹਾਣੀ ਨਹੀਂ ਸੁਣਾਈ ਸੀ ਸ਼ੇਰ ਤੇ ਕੁੱਤੇ ਵਾਲੀ?
ਅੱਛਾ, ਸ਼ੇਰ ਨਾ ਬਈ, ਇੱਕ ਨਾ ਕਿਸੇ ਬੰਦੇ ਨੇ ਵੱਡਾ ਵਧੀਆ ਮਹਿਲ, ਉਹਦੇ ਮਹਿਲ ਦੇ ਦੋ ਪਾਸੇ ਦਰਵਾਜ਼ੇ ਸੀਗੇ, ਇੱਕ ਚੜ੍ਹਦੇ ਨੂੰ, ਇੱਕ ਛਿਪਦੇ ਨੂੰ। ਉਹਨੇ ਨਾ ਚੜ੍ਹਦੇ ਵਾਲੇ ਪਾਸੇ ਕੁੱਤਾ ਲਿਆਂਦਾ ਘਰ ਦੀ ਰਾਖੀ ਵਾਸਤੇ। ਕੁੱਤੇ ਨੂੰ ਚੰਗਾ ਸ਼ੌਂਕ ਨਾਲ ਪਾਲਿਆ ਉਹਨੇ ਤੇ ਕੁੱਤਾ ਬਈ ਰਾਖੀ ਬੜੀ ਸੋਹਣੀ ਕਰਦਾ ਸੀ।
ਠੀਕ ਹੈ।
ਉਹਨੇ ਸੋਚਿਆ ਯਾਰ ਥੋੜ੍ਹੇ ਚਿਰ ਬਾਅਦ ਵੀ ਯਾਰ ਆਪਣਾ ਜਿਹੜਾ ਪਿਛਲਾ ਗੇਟ ਹੈ, ਵੀ ਜੇ ਕੋਈ ਇੱਥੋਂ ਦੀ ਅਣਸੁਖਾਵੀਂ ਘਟਨਾ ਹੋ ਗਈ, ਵੀ ਆਪਾਂ ਇਹਦੇ ਵਾਸਤੇ ਵੀ ਕੋਈ ਨਾ ਕੋਈ ਕੁੱਤਾ ਜਾਂ ਕੋਈ ਹੋਰ ਚੀਜ਼ ਪਾਲ ਲਈਏ। ਉਹਨੇ ਸ਼ੌਂਕ ਨਾਲ ਸੋਚਿਆ ਵੀ ਯਾਰ ਆਪਾਂ ਕਿਉਂ ਨਾ ਸ਼ੇਰ ਹੀ ਪਾਲ ਲਈਏ। ਉਹਨੇ ਇੱਕ ਸ਼ੇਰ ਲਿਆਂਦਾ ਬਈ। ਉਹ ਸ਼ੇਰ ਨੂੰ ਪੂਰਾ ਮੀਟ ਮੂਟ ਸਾਰਾ ਕੁਝ ਫਲ ਖਵਾਇਆ ਕਰੇ, ਪੂਰੀ ਸੇਵਾ ਕਰਿਆ ਕਰੇ।
ਠੀਕ ਹੈ।
ਹੌਲੀ ਹੌਲੀ ਦਿਨ ਟੱਪਦੇ ਗਏ। ਹੁਣ ਸ਼ੇਰ ਨੇ ਤਾਂ ਯਾਰ ਖਾ ਪੀ ਕੇ ਆਪਦਾ ਸੌਣਾ ਸੀ, ਕਿਉਂਕਿ ਜਦੋਂ ਉਹਨੂੰ ਲੱਗਦਾ ਸੀ ਵੀ ਛੋਟੀਆਂ ਮੋਟੀਆਂ ਘਟਨਾਵਾਂ ਦਾ ਆਪਾਂ ਨੂੰ ਕੀ ਹੈ। ਕੁੱਤਾ ਜੇ ਬਈ ਕੋਈ ਚਿੜੀ ਫੜ ਕੇ ਆ ਕਰੇ ਨਾ, ਤਾਂ ਹੀ ਭੌਂਕਿਆ ਕਰੇ। ਪੂਰੀ ਫੁੱਲ ਰਾਖੀ ਕਰਿਆ ਕਰੇ, ਰਾਤ ਨੂੰ ਕੋਈ ਬੰਦਾ ਗਲੀ ਚੋਂ ਟੱਪਿਆ ਕਰੇ, ਕੁੱਤਾ ਤਾਂ ਹੀ ਭੌਂਕਿਆ ਕਰੇ। ਸ਼ੇਰ ਮਸਤ ਸੁੱਤਾ ਰਿਹਾ ਕਰੇ। ਮਾਲਕ ਨੂੰ ਕੁਛ ਚਿਰ ਬਾਅਦ ਨਾ, ਥੋੜ੍ਹੇ ਟਾਈਮ ਬਾਅਦ ਇਹ ਲੱਗਣ ਲੱਗ ਗਿਆ ਵੀ ਯਾਰ ਆਪਾਂ ਗਲਤੀ ਕਰ ਲਈ, ਸਾਲਾ ਕੁੱਤਾ ਹੋਰ ਲਿਆਂਦਾ ਹੁੰਦਾ, ਵੀ ਆਪਾਂ ਸ਼ੇਰ ਲਿਆ ਕੇ ਗਲਤੀ ਕਰ ਲਈ ਯਾਰ।
ਵੀ ਸ਼ੇਰ ਖਾ ਕੇ ਸਾਰਾ ਦਿਨ ਸੁੱਤਾ ਹੀ ਰਹਿੰਦਾ।
ਹਾਂ, ਸ਼ੇਰ ਸਾਰਾ ਦਿਨ ਖਾ ਕੇ ਸੁੱਤੇ ਰਹਿੰਦਾ ਸੀਗਾ। ਮਾਲਕ ਉਹਨੂੰ ਨਿਕੰਮਾ ਸਮਝਣ ਲੱਗ ਗਿਆ ਵੀ ਸਾਲਾ ਤਾਂ ਨਿਕੰਮਾ ਹੈ।
ਠੀਕ ਹੈ।
ਹੋਰ ਕੁਛ ਦਿਨ ਟੱਪੇ ਬਈ, ਘਰੇ ਚੋਰ ਉਤਰੇ ਉਹਦੇ ਬੰਦੇ ਦੇ। ਜਦੋਂ ਚੋਰ ਉਤਰੇ ਨਾ, ਚੋਰਾਂ ਨੇ ਕੀ ਕੀਤਾ, ਮੈਂਸ ਦਾ ਸਿੰਗ ਨਹੀਂ ਹੁੰਦਾ ਜਿਹੜਾ, ਉਹਦਾ ਪੋਪਲਾ ਹੁੰਦਾ ਜਿਹੜਾ ਉੱਤੋਂ ਲਾਹਿਆ ਜਾਂਦਾ ਹੁੰਦਾ।
ਖਾਲੀ।
ਹਾਂ, ਖਾਲੀ। ਉਹਦੇ 'ਚ ਮਾਸ ਭਰ ਕੇ ਨਾ ਕੁੱਤੇ ਨੂੰ ਸੁੱਟਤਾ।
ਠੀਕ ਹੈ।
ਕੁੱਤਾ ਮਾਸ 'ਚ ਉਲਝ ਗਿਆ। ਜਦੋਂ ਕੁੱਤਾ ਚੁੱਪ ਹੋ ਗਿਆ ਨਾ, ਇੱਕੋ ਦਮ ਮਾਸ 'ਚ ਉਲਝਿਆ, ਤੇ ਸ਼ੇਰ ਨੂੰ ਸ਼ੱਕ ਹੋਇਆ ਵੀ ਯਾਰ ਆਪਣੇ ਘਰੇ, ਉਹਨੂੰ ਕੁਛ ਸਮੈਲ ਆਈ ਲਾ ਲਾ, ਜਾਂ ਉਹਨੂੰ ਸ਼ੱਕ ਹੋਇਆ ਵੀ ਆਪਣੇ ਘਰੇ ਕੋਈ ਯਾਰ ਬੇਗਾਨਾ ਬੰਦਾ ਉਤਰ ਗਿਆ। ਉਹ ਨਾ ਉਹਦੇ ਘਰ ਦੇ ਦੋ ਪਾਰਟ ਕੀਤੇ ਹੋਏ ਸੀਗੇ, ਵੀ ਇੱਕ ਪਾਰਕ ਟਾਈਪ ਦਾ ਅੱਡ ਬਣਾਇਆ ਹੋਇਆ ਸੀਗਾ ਉਹਨਾਂ ਨੇ। ਉਹਦੇ 'ਚ ਜੰਗਲਾ ਲੱਗਾ ਸੀ ਉੱਚਾ, 6-7, 7-8 ਫੁੱਟ ਨੂੰ।
ਠੀਕ।
ਸ਼ੇਰ ਉੱਧਰਲੇ ਪਾਸੇ ਜੰਗਲੇ ਦੇ, ਘਰ ਦੇ ਇੱਧਰਲੇ ਪਾਸੇ ਕੁੱਤਾ ਰੱਖਿਆ ਹੋਇਆ ਸੀ। ਉਹ ਸ਼ੇਰ ਨੇ ਪੂਰੇ ਜ਼ੋਰ ਨਾਲ ਨਾ ਉਹ ਜੰਗਲਾ ਟੱਪਿਆ। ਜਦੋਂ ਜੰਗਲਾ ਟੱਪ ਕੇ ਅੱਗੇ ਆਇਆ ਨਾ, ਉਹਨੇ ਦੇਖਿਆ ਵੀ ਕੁਛ ਬੰਦੇ ਉੱਪਰ ਉਤਰੇ ਹੋਏ ਸੀ ਘਰੇ। ਉਹਨੇ ਕੀਤਾ, ਬੰਦਿਆਂ ਦੇ ਝਪੱਟ ਮਾਰਨੀ ਚਾਹੀ। ਉਹ ਚੋਰਾਂ ਨੇ ਨਾ ਪਹਿਲਾਂ ਉਹਨੂੰ ਮਰਿਆ ਹੋਇਆ ਖਰਗੋਸ਼ ਸੁੱਟਤਾ। ਕੁੱਤੇ ਨੇ ਖਰਗੋਸ਼ ਵਾਲੇ ਪਾਸੇ ਕੋਈ ਧਿਆਨ ਨਾ ਦਿੱਤਾ।
ਸ਼ੇਰ ਨੇ?
ਸ਼ੇਰ ਨੇ, ਸੌਰੀ, ਉਹਨੇ ਖਰਗੋਸ਼ ਵਾਲੇ ਪਾਸੇ ਕੋਈ ਧਿਆਨ ਨਾ ਦਿੱਤਾ। ਉਹਨੇ ਕੀਤਾ, ਉਹ ਬੰਦਿਆਂ ਨੂੰ ਚਿੰਬੜਿਆ ਪਹਿਲਾਂ ਜਾ ਕੇ, ਜਿਹੜੇ ਚੋਰ ਸੀ। ਉਹਦੇ ਚੋਂ ਬਾਕੀ ਤਾਂ ਭੱਜ ਗਏ, ਇੱਕ ਉਹਦੇ ਅੜਿੱਕੇ ਆ ਗਿਆ। ਜਦੋਂ ਸ਼ੇਰ ਦੀ ਫੜਿਆ ਤਾਂ ਉਹ ਚੀਂ ਚਿੰਘਾੜਾ ਪੈ ਗਿਆ ਬੰਦੇ ਨੇ, ਚੀਕਾਂ ਤਾਂ ਮਾਰਨੀ ਸੀ ਬਈ, ਆਪਦੀ ਜਾਨ ਬਚਾਉਣ ਮਾਰੇ ਨੇ। ਇੰਨੇ ਮਾਲਕ ਉੱਠ ਖੜ੍ਹਿਆ। ਜਦੋਂ ਮਾਲਕ ਨੇ ਆ ਕੇ ਦੇਖਿਆ, ਉਹ ਕੁੱਤਾ ਹਜੇ ਵੀ ਉਹ ਸਿੰਗ ਦੇ ਪੋਪਲੇ ਚੋਂ ਮਾਸ ਕੱਢਣ ਤੇ ਲੱਗਿਆ ਹੋਇਆ ਸੀਗਾ ਉਧਰ ਹੀ।
ਵੀ ਉਹ ਉਸ 'ਚ ਉਲਝਿਆ ਹੀ ਪਿਆ
ਉਸ 'ਚ ਉਲਝਿਆ ਹੋਇਆ ਸੀ ਉਹ। ਤੇ ਸ਼ੇਰ ਨੇ ਬੰਦਾ ਢਾਹ ਰੱਖਿਆ ਸੀਗਾ। ਉਹਨੂੰ ਮਾਲਕ ਨੂੰ ਫੇਰ ਇਲਮ ਹੋਇਆ ਵੀ ਯਾਰ ਜਿਹੜਾ ਸ਼ੇਰ ਹੈ ਨਾ, ਉਹ ਸ਼ੇਰ ਹੀ ਹੈ, ਕੁੱਤਾ ਕੁੱਤਾ ਹੀ ਹੈ। ਕਿਉਂਕਿ ਜਿਹਦੇ ਨਿਸ਼ਾਨੇ ਕਹਿੰਦੇ ਟੀਚੇ ਉੱਚੇ ਹੁੰਦੇ ਨਾ, ਉਹ ਗੱਲ ਗੱਲ ਤੇ ਬਹਿਸ ਨਹੀਂ ਕਰਦੇ। ਜਿਹਨੂੰ ਆਪਦੀ ਕਾਬਲੀਅਤ ਦਾ ਪਤਾ ਨਾ, ਉਹ ਐਵੇਂ ਲੋਕਾਂ 'ਚ ਢੰਡੋਰਾ ਨਹੀਂ ਪਿੱਟਦੇ ਹੁੰਦੇ ਵੀ ਮੈਂ ਸ਼ੇਰ ਹਾਂ, ਮੈਂ ਸ਼ੇਰ ਹਾਂ। ਉਹਨੇ ਦੱਸਿਆ ਨਹੀਂ ਕਿਸੇ ਨੂੰ। ਉਹ ਆਪਦਾ ਖਾਂਦਾ ਪੀਂਦਾ ਮਸਤੀ ਨਾਲ ਪੈ ਜਾਂਦਾ ਸੀਗਾ।